ਬਾਬਾ ਫਰੀਦ ਸ਼ੱਕਰਗੰਜ ਜੀ, ਜੋ ਕਿ ਗਿਆਰਾਂ ਸੌ ਤਿਹੱਤਰ ਈਸਵੀ ਵਿੱਚ ਮੁਲਤਾਨ ਦੇ ਕੋਲ ਇੱਕ ਛੋਟੇ ਜਿਹੇ ਪਿੰਡ ਕੋਠੇਵਾਲ, ਹੁਣ ਪਾਕਿਸਤਾਨ ਵਿੱਚ ਪੈਦਾ ਹੋਏ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਰੱਬ ਦੇ ਪਿਆਰ ਅਤੇ ਮਨੁੱਖ ਭਲਾਈ ਵਾਸਤੇ ਸਮਰਪਿਤ ਕਰ ਦਿੱਤੀ। ਉਹਨਾਂ ਦਾ ਅਸਲੀ ਨਾਮ ਸੀ ਸ਼ੇਖ ਫਰੀਦੁਦੀਨ ਮਸੂਦ, ਪਰ ਲੋਕ ਉਹਨਾਂ ਨੂੰ ਪਿਆਰ ਨਾਲ ਗੱਜ ਸ਼ੰਕਰ ਆਖ ਕੇ ਬੁਲਾਉਂਦੇ ਸਨ, ਜਿਸ ਦਾ ਅਰਥ ਹੈ ਮਿਠਾਸ ਦਾ ਖਜ਼ਾਨਾ। ਇਹ ਨਾਮ ਉਹਨਾਂ ਨੂੰ ਮਿਲਿਆ ਕਿਉਂਕਿ ਜਦੋਂ ਉਹ ਬਚਪਨ ਵਿੱਚ ਨਮਾਜ਼ ਪੜ੍ਹਦੇ ਸਨ ਤਾਂ ਉਹਨਾਂ ਦੀ ਮਾਂ ਮਰੀਅਮ ਬੀਬੀ ਉਹਨਾਂ ਦੀ ਸਜਦੇ ਵਾਲੀ ਚਾਦਰ ਹੇਠ ਸ਼ੱਕਰ ਰੱਖ ਦਿੰਦੀ ਸੀ। ਉਹ ਕਹਿੰਦੀ ਸੀ ਕਿ ਜੇ ਤੂੰ ਰੱਬ ਅੱਗੇ ਸਿਰ ਝੁਕਾਏਂਗਾ ਤਾਂ ਉੱਥੋਂ ਮਿਠਾਸ ਜਨਮ ਲਏਗੀ। ਪਰ ਜਦ ਇੱਕ ਦਿਨ ਮਾਂ ਸ਼ੱਕਰ ਰੱਖਣਾ ਭੁੱਲ ਗਈ, ਫਿਰ ਵੀ ਫਰੀਦ ਜੀ ਦੀ ਚਾਦਰ ਹੇਠ ਮਿੱਠਾ ਮਿਲਿਆ, ਤਾਂ ਮਾਂ ਨੇ ਪੁੱਛਿਆ, ਮੈਂ ਤਾਂ ਅੱਜ ਸ਼ੱਕਰ ਨਹੀਂ ਰੱਖੀ, ਇਹ ਕਿੱਥੋਂ ਆਈ? ਬਾਬਾ ਫਰੀਦ ਜੀ ਨੇ ਜਵਾਬ ਦਿੱਤਾ, ਹੁਣ ਮਾਂ, ਇਹ ਸ਼ੱਕਰ ਰੱਬ ਰੱਖ ਰਿਹਾ ਹੈ। ਇਹ ਉਹਨਾਂ ਦੀ ਰੱਬ ਨਾਲ ਗਹਿਰੀ ਲਗਨ ਦੀ ਸ਼ੁਰੂਆਤ ਸੀ। ਬਚਪਨ ਤੋਂ ਹੀ ਉਹਨਾਂ ਨੇ ਆਪਣਾ ਮਨ ਰੱਬ ਦੀ ਭਗਤੀ ਵਿੱਚ ਲਾ ਲਿਆ ਸੀ। ਉਹਨਾਂ ਦੀ ਤਾਲੀਮ ਮੁਲਤਾਨ ਵਿੱਚ ਹੋਈ, ਜਿੱਥੇ ਉਹਨਾਂ ਨੇ ਅਰਬੀ, ਫਾਰਸੀ ਅਤੇ ਧਾਰਮਿਕ ਗਿਆਨ ਪ੍ਰਾਪਤ ਕੀਤਾ। ਉਹਨਾਂ ਦੀ ਆਤਮਿਕ ਯਾਤਰਾ ਵਿੱਚ ਬਾਬਾ ਫਰੀਦ ਜੀ ਨੇ ਮੱਕਾ, ਮਦੀਨਾ ਅਤੇ ਬਗਦਾਦ ਦੀ ਯਾਤਰਾ ਕੀਤੀ, ਜਿੱਥੇ ਉਹਨਾਂ ਨੇ ਵੱਡੇ ਵੱਡੇ ਸੂਫੀ ਪੀਰਾਂ ਨਾਲ ਸੰਪਰਕ ਕੀਤਾ। ਉਹਨਾਂ ਨੇ ਆਪਣੀ ਰੂਹਾਨੀ ਤਾਲੀਮ ਦਿੱਲੀ ਆ ਕੇ ਖਵਾਜਾ ਕੁਤਬਦੀਨ ਬਖਤਿਆਰ ਕਾਕੀ ਤੋਂ ਲੈਣੀ ਸ਼ੁਰੂ ਕੀਤੀ, ਜੋ ਖੁਦ ਮੋਇਨੁਦੀਨ ਚਿਸ਼ਤੀ ਅਜਮੇਰੀ ਦੇ ਚੇਲੇ ਸਨ। ਉਹਨਾਂ ਤੋਂ ਬਾਅਦ ਬਾਬਾ ਫਰੀਦ ਜੀ ਨੇ ਆਪਣੇ ਰੂਹਾਨੀ ਜੀਵਨ ਲਈ ਅਜੋਦਨ, ਅੱਜ ਪਾਕਪਟਨ, ਪਾਕਿਸਤਾਨ ਨੂੰ ਆਪਣਾ ਆਸ਼ਰਮ ਬਣਾ ਲਿਆ, ਜਿੱਥੇ ਹਰ ਜਾਤ, ਧਰਮ ਅਤੇ ਵੰਡ ਤੋਂ ਉੱਪਰ ਉੱਠ ਕੇ ਲੋਕ ਉਹਨਾਂ ਕੋਲ ਰੱਬ ਦਾ ਰਾਹ ਲੱਭਣ ਆਉਂਦੇ ਸਨ। ਬਾਬਾ ਫਰੀਦ ਜੀ ਦੀ ਜ਼ਿੰਦਗੀ ਕਈ ਰੋਚਕ ਤੇ ਸਿੱਖਣ ਵਾਲੀਆਂ ਕਹਾਣੀਆਂ ਨਾਲ ਭਰੀ ਹੋਈ ਹੈ। ਇੱਕ ਵਾਰ ਇੱਕ ਚੋਰ ਉਹਨਾਂ ਦੇ ਘਰ ਵਿੱਚ ਆ ਗਿਆ। ਬਾਬਾ ਜੀ ਉਸ ਵੇਲੇ ਭਗਤੀ ਵਿੱਚ ਲੀਨ ਸਨ। ਜਦੋਂ ਉਹਨਾਂ ਨੇ ਚੋਰ ਨੂੰ ਦੇਖਿਆ ਤਾਂ ਨਾ ਕੋਈ ਗੁੱਸਾ ਕੀਤਾ ਤੇ ਨਾ ਉਹਨਾਂ ਨੂੰ ਕੋਈ ਸਜ਼ਾ ਦਿੱਤੀ। ਉਸ ਦੀਆਂ ਅੱਖਾਂ ਵਿੱਚ ਦੇਖ ਕੇ ਬਾਬਾ ਜੀ ਨੇ ਕਿਹਾ, ਤੂੰ ਖਾਲੀ ਹੱਥ ਨਾ ਜਾ, ਇਹ ਰੋਟੀ ਲੈ ਜਾ, ਮੇਰੇ ਕੋਲ ਇਸ ਤੋਂ ਇਲਾਵਾ ਕੁਝ ਹੋਰ ਨਹੀਂ ਤੈਨੂੰ ਦੇਣ ਲਈ। ਇਹ ਦਿਲ ਨੂੰ ਛੋਹਣ ਵਾਲੀ ਦਇਆਵਾਨੀ ਗੱਲ ਉਸ ਚੋਰ ਨੂੰ ਪਸ਼ਚਾਤਾਪ ਦੇ ਰਾਹ 'ਤੇ ਲੈ ਆਈ ਤੇ ਉਹ ਬਾਬਾ ਜੀ ਦਾ ਸੇਵਕ ਬਣ ਗਿਆ। ਇੱਕ ਹੋਰ ਮਸ਼ਹੂਰ ਵਾਕਿਆ ਹੈ, ਜਦ ਬਾਬਾ ਫਰੀਦ ਜੀ ਇੱਕ ਜਗ੍ਹਾ 'ਤੇ ਰੱਬ ਦਾ ਨਾਮ ਜਪ ਰਹੇ ਸਨ। ਕਿਸੇ ਸ਼ਰਾਰਤੀ ਨੇ ਉਹਨਾਂ ਉੱਤੇ ਇੱਟ ਮਾਰੀ। ਬਾਬਾ ਜੀ ਨੇ ਨਾ ਕੋਈ ਗੁੱਸਾ ਕੀਤਾ, ਨਾ ਉਹਨਾਂ ਨੂੰ ਕੁਝ ਕਿਹਾ, ਸਿਰਫ ਇਹ ਆਖਿਆ, ਜੇ ਤੂੰ ਮਾਰਨ ਮੁੱਕਿਆਂ ਤਿੰਨ ਨਾ ਮਾਰੇ ਘੁੰਮ, ਆਪਣੇ ਘਰ ਜਾਵਦਾ ਤੂੰ ਵੀ ਚੁੱਪ ਕਰ ਜਾ।
ਇਸ ਦਾ ਅਰਥ ਹੈ, ਜੇ ਕੋਈ ਤੈਨੂੰ ਮਾਰਨ ਆਇਆ ਹੋਵੇ, ਤੂੰ ਉਸ ਨੂੰ ਵਾਪਸ ਨਾ ਮਾਰ, ਉਸ ਨੂੰ ਆਪਣੇ ਘਰ ਜਾਣ ਦੇ ਤੇ ਤੂੰ ਵੀ ਚੁੱਪ ਕਰਕੇ ਆਪਣੇ ਰਸਤੇ ਤੁਰ। ਇਹ ਸ਼ਲੋਕ ਰਾਹੀਂ ਬਾਬਾ ਫਰੀਦ ਜੀ ਸਾਨੂੰ ਸਿਖਾਉਂਦੇ ਨੇ ਕਿ ਗੁੱਸੇ ਦਾ ਜਵਾਬ ਸਬਰ ਨਾਲ ਦੇਣਾ ਹੀ ਅਸਲੀ ਤਾਕਤ ਹੈ। ਇੱਕ ਹੋਰ ਪ੍ਰਸਿੱਧ ਸ਼ਲੋਕ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾ, ਦੇਹ ਰੋਗ ਨਾ ਲਗਾਏ, ਪਲੇ ਸਭ ਕੁਝ ਪਾਇਆ। ਇਸ ਦਾ ਅਰਥ ਹੈ, ਜੇ ਕੋਈ ਤੇਰੇ ਨਾਲ ਮਾੜਾ ਵਿਹਾਰ ਕਰਦਾ ਹੈ, ਤੂੰ ਉਸ ਨਾਲ ਵੀ ਚੰਗਾ ਵਿਹਾਰ ਕਰ। ਆਪਣੇ ਮਨ ਵਿੱਚ ਗੁੱਸਾ ਨਾ ਰੱਖ, ਕਿਉਂਕਿ ਗੁੱਸਾ ਸਰੀਰ ਨੂੰ ਰੋਗ ਲਾ ਸਕਦਾ ਹੈ। ਜੇ ਤੂੰ ਭਲਾ ਕਰੇਂਗਾ ਤਾਂ ਤੈਨੂੰ ਰੱਬ ਵੱਲੋਂ ਸਭ ਕੁਝ ਮਿਲੇਗਾ। ਕਿਹਾ ਜਾਂਦਾ ਹੈ ਕਿ ਬਾਬਾ ਫਰੀਦ ਜੀ ਨੇ ਰੱਬ ਦੇ ਪ੍ਰੇਮ ਵਿੱਚ ਲੀਨ ਹੋ ਕੇ ਦਿਨਾਂ ਹਫ਼ਤਿਆਂ ਤੱਕ ਭੁੱਖੇ ਰਹਿ ਕੇ ਭਗਤੀ ਕਰਨੀ ਸ਼ੁਰੂ ਕਰ ਦਿੱਤੀ। ਇੱਕ ਦਿਨ ਉਹ ਇਕੱਲੇ ਜੰਗਲ ਵਿੱਚ ਰੱਬ ਦੀ ਯਾਦ ਵਿੱਚ ਮਗਨ ਸਨ। ਉਹਨਾਂ ਨੇ ਦੁਨੀਆ ਦੀ ਹਰ ਲੋੜ ਨੂੰ ਛੱਡ ਦਿੱਤਾ ਸੀ। ਸਰੀਰ ਕਮਜ਼ੋਰ ਹੋ ਗਿਆ ਸੀ, ਪਰ ਮਨ ਅਜੇ ਵੀ ਰੱਬ ਦੀ ਤਾਕ ਵਿੱਚ ਸੀ। ਇੱਕ ਦਿਨ ਉਹਨਾਂ ਨੇ ਵੇਖਿਆ ਕਿ ਇੱਕ ਕਾਂ ਉਹਨਾਂ ਦੇ ਨੇੜੇ ਆਇਆ। ਉਹ ਉਹਨਾਂ ਦੇ ਮਾਸ ਨੂੰ ਖਾਣ ਦੀ ਕੋਸ਼ਿਸ਼ ਕਰ ਰਿਹਾ ਸੀ। ਕਿਉਂਕਿ ਸਰੀਰ ਕਾਫੀ ਕਮਜ਼ੋਰ ਹੋ ਗਿਆ ਸੀ, ਉਹ ਜੀਵਤ ਲੱਗ ਹੀ ਨਹੀਂ ਰਹੇ ਸੀ। ਬਾਬਾ ਫਰੀਦ ਜੀ ਨੇ ਉਹਨਾਂ ਨੂੰ ਰੋਕਿਆ ਨਹੀਂ, ਉਲਟਾ ਕਿਹਾ, ਜੇ ਤੂੰ ਮੈਨੂੰ ਖਾਣਾ ਚਾਹੁੰਦਾ ਹੈ ਤਾਂ ਖਾ ਲੈ, ਪਰ ਮੇਰੀਆਂ ਅੱਖਾਂ ਨਾ ਖਾਈਂ, ਕਿਉਂਕਿ ਇਹ ਅੱਖਾਂ ਨਾਲ ਮੈਂ ਉਸ ਰੱਬ ਦੇ ਦਰਸ਼ਨ ਕਰਨੇ ਨੇ। ਇਸ ਵਾਕਿਆ 'ਤੇ ਬਾਬਾ ਫਰੀਦ ਜੀ ਨੇ ਸ਼ਲੋਕ ਵੀ ਲਿਖਿਆ, ਜੋ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅੰਗ ਨੰਬਰ ਤੇਰ੍ਹਾਂ ਸੌ ਇਕਿਆਸੀ ਵਿੱਚ ਅੱਜ ਵੀ ਮਿਲਦਾ ਹੈ। ਇਸ ਦਾ ਅਰਥ ਹੈ, ਫਰੀਦ ਕਹਿੰਦੇ ਹਨ ਕਿ ਜਦ ਮੇਰੇ ਮਾਸ ਨੂੰ ਕਾਂ ਚੁੰਘਣ ਲੱਗੇ, ਮੈਂ ਉਹਨਾਂ ਨੂੰ ਮੇਰੀਆਂ ਅੱਖਾਂ ਤੋਂ ਦੂਰ ਰੱਖਿਆ, ਕਿਉਂਕਿ ਜੇ ਅੱਖਾਂ ਰਾਹੀਂ ਮੈਂ ਰੱਬ ਦੇ ਦਰਸ਼ਨ ਨਹੀਂ ਕਰ ਸਕਿਆ ਤਾਂ ਇਹ ਅੱਖਾਂ ਕਿਸੇ ਕੰਮ ਦੀਆਂ ਨਹੀਂ, ਉਹ ਤਾਂ ਕਾਂ ਹੀ ਲੈ ਜਾਣ। ਇਸ ਸ਼ਲੋਕ ਰਾਹੀਂ ਉਹ ਸਾਨੂੰ ਦੱਸਦੇ ਹਨ ਕਿ ਸੱਚਾ ਭਗਤ ਰੱਬ ਲਈ ਆਪਣੇ ਸਰੀਰ ਦੀ ਪਰਵਾਹ ਨਹੀਂ ਕਰਦਾ, ਪਰ ਉਹ ਰੱਬ ਦੇ ਦਰਸ਼ਨ ਦੀ ਤਾਂਘ ਵਿੱਚ ਆਪਣੇ ਸਰੀਰ ਦੇ ਹਰੇਕ ਅੰਗ ਨੂੰ ਰੱਬੀ ਸੇਵਾ ਲਈ ਰੱਖਦੇ ਹਨ। ਇਹ ਕਹਾਣੀ ਬਾਬਾ ਫਰੀਦ ਜੀ ਦੀ ਰੂਹ ਦੀ ਉਹ ਅਵਸਥਾ ਦਰਸਾਉਂਦੀ ਹੈ ਜੋ ਕਦੇ ਦੁਨੀਆ ਦੀ ਪਰਖ ਜਾਂ ਇਨਾਮ ਦੀ ਲੋੜ ਨਹੀਂ ਰੱਖਦੀ। ਸਿਰਫ ਰੱਬ ਦੇ ਨਾਮ, ਰੱਬ ਦੀ ਯਾਦ ਅਤੇ ਇੱਕ ਦਰਸ਼ਨ ਦੀ ਤਾਂਘ। ਇਹੀ ਕਾਰਨ ਹੈ ਕਿ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ਾਮਲ ਹੋਈ, ਕਿਉਂਕਿ ਉਹ ਕਿਸੇ ਇੱਕ ਧਰਮ ਦੇ ਨਹੀਂ, ਸਗੋਂ ਸਭ ਦੇ ਸਾਂਝੇ ਸੰਤ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਉਹਨਾਂ ਦੇ ਸੌ ਤੋਂ ਵੱਧ ਸ਼ਲੋਕ ਅੰਗ ਤੇਰ੍ਹਾਂ ਸੌ ਤਿਹੱਤਰ ਤੋਂ ਤੇਰ੍ਹਾਂ ਸੌ ਚੁਰਾਸੀ ਤੱਕ ਸ਼ਾਮਲ ਕੀਤੇ ਗਏ।
ਉਹਨਾਂ ਦੀ ਬਾਣੀ ਅੱਜ ਵੀ ਹਰ ਜ਼ਿੰਦਗੀ ਦਾ ਜ਼ਰੂਰੀ ਸਬਕ ਸਿਖਾਉਂਦੀ ਹੈ। ਆਪਣੇ ਮਨ ਨੂੰ ਸਾਫ਼ ਰੱਖੋ, ਮਿੱਠਾ ਬੋਲੋ, ਨਿਮਰਤਾ ਨਾਲ ਰਹੋ ਤੇ ਰੱਬ ਦੀ ਰਜ਼ਾ ਵਿੱਚ ਰਹਿਣਾ ਸਿੱਖੋ। ਅੱਜ ਵੀ ਪਾਕਪਟਨ ਵਿੱਚ ਉਹਨਾਂ ਦੀ ਦਰਗਾਹ 'ਤੇ ਹਰ ਧਰਮ ਦੇ ਲੋਕ ਮੱਥਾ ਟੇਕਦੇ ਹਨ। ਉਹ ਇਨਸਾਨੀਅਤ ਦੇ ਸੰਤ ਸਨ। ਉਹਨਾਂ ਨੇ ਕਦੇ ਵੀ ਕਿਸੇ ਨੂੰ ਮਜ਼੍ਹਬ, ਜਾਤ ਜਾਂ ਰੰਗ ਦੇ ਆਧਾਰ 'ਤੇ ਨਹੀਂ ਵੰਡਿਆ। ਉਹਨਾਂ ਦੀ ਬਾਣੀ ਇੱਕ ਪਵਿੱਤਰ ਰਾਹ ਹੈ ਜੋ ਮਨੁੱਖ ਨੂੰ ਆਪਣੇ ਅੰਦਰ ਦੀ ਮਿਠਾਸ, ਦਇਆ ਅਤੇ ਸਬਰ ਨਾਲ ਜੋੜਦੀ ਹੈ। ਬਾਬਾ ਫਰੀਦ ਜੀ ਦੀ ਬਾਣੀ ਦਾ ਸਾਰ ਇਹ ਸੀ ਕਿ ਜੇ ਰੱਬ ਨੂੰ ਪਾਉਣਾ ਹੈ ਤਾਂ ਆਪਣੇ ਅੰਦਰ ਦੀ ਖੋਜ ਕਰ, ਦੁਨੀਆ ਦੀਆਂ ਖੁਸ਼ੀਆਂ ਨਹੀਂ, ਅੰਦਰ ਦੀ ਖੁਸ਼ੀ ਲੱਭ। ਇਹੀ ਕਾਰਨ ਹੈ ਕਿ ਉਹ ਸਿਰਫ ਸੂਫੀ ਸੰਤ ਨਹੀਂ ਸਨ, ਸਗੋਂ ਸਾਰੀ ਧਰਤੀ ਲਈ ਰੱਬ ਦਾ ਇੱਕ ਨੂਰ ਸਨ।